ਅੱਜ ਦੀ ਵੱਡੀ Breaking news, ਗੁਰਲੀਨ ਦੇ ਵਿਆਹ ਨੂੰ ਲੈ ਕੇ ਖੁੱਲਿਆ ਵੱਡਾ ਰਾਜ। ਗੁਰਲੀਨ ਦੀ ਸਹੀ ਉਮਰ ਕੀ ਹੈ, ਆਜੋ ਜਾਣੋ। ਅਤੇ ਕੀ ਹੈ ਮੁੰਡੇ ਦੀ ਉਮਰ ਤੇ ਗੁਰਲੀਨ ਦੀ ਉਮਰ 'ਚ ਕਿੰਨਾ ਜ਼ਿਆਦਾ ਡਿਫਰੈਂਸ, ਤੁਸੀਂ ਵੀ ਦੇਖ ਕੇ ਹੋ ਜਾਓਗੇ ਹੈਰਾਨ। ਲੋਕਾਂ ਦੇ ਕਮੈਂਟਾਂ ਨੇ ਗੁਰਲੀਨ ਨੂੰ ਕੀਤਾ ਤੰਗ, ਵਿਆਹ ਵਾਲੇ ਦਿਨ ਦੱਸਿਆ ਮਾਂ ਪੁੱਤ ਦੀ ਜੋੜੀ। ਹਾਂਜੀ, ਕੀ ਇਹ ਪੂਰਾ ਸੱਚ, ਆਜੋ ਜਾਣੋ ਅਤੇ ਬਣੇ ਰਹੋ ਸਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਮਿਲਦੀ ਹੈ ਹਰ ਵੱਡੀ ਖਬਰ ਸਭ ਤੋਂ ਪਹਿਲਾਂ। ਅੱਜ ਦੀ ਵੱਡੀ ਖਬਰ ਗੁਰਲੀਨ ਦੇ ਵਿਆਹ ਨੂੰ ਲੈ ਕੇ ਹੈ, ਜਿਸ ਨੇ ਸੋਸ਼ਲ ਮੀਡੀਆ ਤੇ ਹਲਚਲ ਮਚਾ ਦਿੱਤੀ ਏ। ਜਿੱਥੇ ਫੈਨਸ ਵਧਾਈਆਂ ਦੇ ਰਹੇ ਹਨ, ਉੱਥੇ ਹੀ ਕੁਝ ਗੱਲਾਂ ਚੱਲ ਰਹੀਆਂ ਹਨ ਕਿ ਇੰਨੀ ਜ਼ਿਆਦਾ ਉਮਰ ਵਿੱਚ ਵਿਆਹ ਕਰਾਉਣ ਦੀ ਕੀ ਸੀ ਹੁਣ ਜ਼ਰੂਰਤ, ਅਤੇ ਮੁੰਡੇ ਇੰਨਾ ਛੋਟਾ ਤੇ ਗੁਰਲੀਨ ਇੰਨੀ ਵੱਡੀ, ਕੀ ਸੀ ਇਹ ਚੱਕਰ, ਲਵ ਮੈਰਿਜ ਜਾਂ ਅਰੇਂਜ ਮੈਰਿਜ, ਆਜੋ ਜਾਣੋ। ਸੂਤਰਾਂ ਅਤੇ ਸੋਸ਼ਲ ਮੀਡੀਆ ਚਰਚਾ ਮੁਤਾਬਕ ਗੁਰਲੀਨ ਨੇ ਵਿਆਹ ਨੂੰ ਬਹੁਤ ਹੀ ਪ੍ਰਾਈਵੇਟ ਰੱਖਿਆ, ਨਾ ਕੋਈ ਵੱਡਾ ਪ੍ਰੋਗਰਾਮ, ਨਾ ਹੀ ਲੰਬੀ ਰਿਸ਼ਤੇਦਾਰਾਂ ਦੀ ਲਾਈਨ, ਬਸ ਨਜ਼ਦੀਕੀ ਪਰਿਵਾਰ ਦੇ ਦੋਸਤ ਦੀ ਹਾਜ਼ਰੀ 'ਚ ਸਾਦਗੀ ਨਾਲ ਅਤੇ ਪਿਆਰ ਨਾਲ ਹੋਇਆ ਵਿਆਹ। ਦੱਸਿਆ ਜਾ ਰਿਹਾ ਹੈ ਕਿ ਗੁਰਲੀਨ ਦੀ ਉਮਰ ਇਸ ਟਾਈਮ ਕਮ ਸੇ ਕਮ ਪੰਤਾਲੀ ਸਾਲ ਦੀ ਏ ਅਤੇ ਜਿਸ ਮੁੰਡੇ ਨਾਲ ਵਿਆਹ ਹੋਇਆ ਉਸ ਦੀ ਉਮਰ ਏ ਪੱਚੀ ਸਾਲ। ਇੰਨਾ ਜ਼ਿਆਦਾ ਵੱਡਾ ਡਿਫਰੈਂਸ, ਕੀ ਸੀ ਮਜਬੂਰੀ ਮੁੰਡੇ ਦੀ? ਦੱਸਿਆ ਜਾ ਰਿਹਾ ਹੈ ਕਿ ਆਹ ਵਿਆਹ ਲਵ ਮੈਰਿਜ ਹੈ ਇਹਨਾਂ ਦੋਨਾਂ ਦੇ ਵਿੱਚ। ਗੁਰਲੀਨ ਨੂੰ ਆਹ ਮੁੰਡਾ ਇੱਕ ਫਿਲਮ ਦੀ ਸ਼ੂਟਿੰਗ ਵਿੱਚ ਮਿਲਿਆ, ਉਸ ਤੋਂ ਬਾਅਦ ਇਹਨਾਂ ਦੋਨਾਂ ਦਾ ਦਸ ਸਾਲ ਤੱਕ ਰਿਲੇਸ਼ਨ ਚੱਲਿਆ। ਉਸ ਤੋਂ ਬਾਅਦ ਹੁਣ ਉਹਨਾਂ ਨੇ ਦੋ ਹਜ਼ਾਰ ਪੱਚੀ ਦੇ ਐਂਡ ਵਿੱਚ ਆ ਕੇ ਮੈਰਿਜ ਕਰਕੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਗੁਰਲੀਨ ਦੇ ਕੁਝ ਇੰਟਰਵਿਊ ਵਿੱਚ ਗੁਰਲੀਨ ਦੱਸਦੀ ਹੈ ਵੀ ਕੁੜੀਆਂ ਲਈ ਵਿਆਹ ਕਰਵਾਉਣਾ ਠੀਕ ਨਹੀਂ, ਪਰ ਹੁਣ ਉਹਨੇ ਆਪ ਨੇ ਵਿਆਹ ਕਰਵਾ ਕੇ ਸਾਬਿਤ ਕਰ ਦਿੱਤਾ ਕਿ ਐਕਟਰਾਂ ਮਗਰ ਕਦੇ ਨਹੀਂ ਲੱਗੀਦਾ। ਸੋਸ਼ਲ ਮੀਡੀਆ ਵੱਲੋਂ ਅਸੀਂ ਅਰਦਾਸ ਕਰਦੇ ਹਾਂ ਕਿ ਇਹਨਾਂ ਦੋਨਾਂ ਦਾ ਵਿਆਹ ਵਧੀਆ ਅਤੇ ਲੰਬਾ ਚੱਲੇ, ਵਾਹਿਗੁਰੂ ਇਹਨਾਂ ਦੋਨਾਂ ਤੇ ਮਿਹਰ ਕਰੇ। ਅਤੇ ਤੁਹਾਡੀ ਕੀ ਰਾਏ ਹੈ ਇਹਨਾਂ ਦੀ ਉਮਰ ਨੂੰ ਲੈ ਕੇ, ਕਮੈਂਟ ਵਿੱਚ ਜ਼ਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਗੁਰਲੀਨ ਅਤੇ ਮੁੰਡੇ ਦੇ ਏਜ ਡਿਫਰੈਂਸ ਤੇ ਕੋਈ ਕਮੈਂਟ ਕਰਕੇ ਜ਼ਰੂਰ ਦੱਸੋ। ਹਾਂਜੀ, ਮਿਲਦੇ ਹਾਂ ਇਹੋ ਜਿਹੀ ਹੋਰ ਅਪਡੇਟ ਨਾਲ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।